ਲੈ ਦੱਸ, ਕਿਆ ਤਵਾਰ ਹੁੰਦਾ ਭਲਾ ਬੰਦੇ ਦਾ।
ਉਹੀ ਗੱਲ ਆ, ਚੰਗੀ ਭਲੀ ਤੀ, ਐਡੀ ਤਾਂ ਕੋਈ ਬਿਮਾਰ ਠਮਾਰ ਵੀ ਹੈ ਨਹੀਂ ਤੀ।
ਅਜੇ ਕੱਲ ਤਾਈ ਮੈਨੂੰ ਮਿਲ ਕੇ ਗਈ ਐ।
ਅੱਛਾ।
ਹੋਰ ਜਾਂਦੀ ਜਾਂਦੀ ਮੇਰੇ ਸਾਰੇ ਟੱਬਰ ਦਾ ਹਾਲ ਪੁੱਛ ਕੇ ਗਈ ਐ।
ਹੈ ਤਾਂ ਚੰਗੀ ਭਲੀ ਤੀ ਵਿਚਾਰੀ।
ਹੋਰ।
ਤੁਰਦੀ ਫਿਰਦੀ ਤੀ।
ਹੂੰ।
ਫੋਨ ਵੀ ਕਿਹੜੇ ਟਾਈਮ ਆਇਆ।
हेलो, लोन कंपनी से बात कर रहे हैं सर?
ਹੈਲੋ। ਹਾਂ ਹਾਂ, ਮੈਂ ਤਾਂ ਸੰਸਕਾਰ ਪਰ ਹਾਂ।
कहाँ?
ਹਾਂ, ਮਰਗਤ ਹੋ ਗਈ।
मरगत?
ਆਹੋ।
मतलब आप बात नहीं कर सकते?
ਹਾਂ ਹਾਂ।
वो आप कौन सा चिका में बैठे हो सर?
ਅੱਛਾ।
हेलो।
ਕੱਟ। ਕਿਹੋ ਜਿਹੇ ਲੋਕ ਆ, ਮੈਨੂੰ ਕਹਿੰਦਾ ਸੰਸਕਾਰ ਨੂੰ ਤੂੰ ਕਿਤੇ ਚਿਖਾ ਪਰ ਬੈਠਾ ਕਹਿੰਦਾ।
ਤਾਇਆ, ਕਾਹਦੀ ਦੇਰੀ ਆ ਹੁਣ?
ਓਏ ਬਲਦੇਵ ਸਿੰਘ ਦੇ ਮੁੰਡੇ ਨੇ ਆਉਣਾ, ਉਹ ਤਾਂ ਬਾਹਰ ਗਿਆ ਹੋਇਆ, ਬਸ ਆਉਣ ਵਾਲਾ ਹੀ ਹੋਣਾ।
ਦੋ ਮੁੰਡੇ ਨਹੀਂ ਇਹਦੇ?
ਹਾਂ ਹਾਂ, ਦੋ ਮੁੰਡੇ ਹੈ ਤਾਂ।
ਦੋਏ ਆਉਣਗੇ ਭਲਾ?
ਬਈ ਦੋ ਹੀ ਆਉਣਗੇ ਜੇ ਦੋ ਆ।
ਬਣਦਾ ਤਾਂ ਦੋਵਾਂ ਦਾ ਹੀ ਹੈ।
ਬਣਦਾ ਤਾਂ ਦੋਨਾਂ ਦਾ ਹੀ ਆਉਣਾ ਨਾ।
ਹੂੰ।
ਪਰ ਆਪਣੇ ਆਪਣੇ ਕੰਮਾਂ ਦੇ ਵਿੱਚ ਬਿਜ਼ੀ ਆ, ਪਤਾ ਨਹੀਂ ਪਹੁੰਚਦੇ ਆ ਨਹੀਂ ਪਹੁੰਚਦੇ ਜਾਂ ਕਿਹੜੇ ਟਾਈਮ ਪਹੁੰਚਦੇ ਆ।
ਪਰ ਫੇਰ ਵੀ ਮਾਂ-ਬਾਪ ਦੇ ਅੰਤਿਮ ਸੰਸਕਾਰ ਤੇ ਆਉਣਾ ਤਾਂ ਬੰਦੇ ਦਾ ਬਣਦਾ ਹੀ ਆ।
ਓਏ ਅੱਜ ਕੱਲ੍ਹ ਲੋਕ ਬਿਜ਼ੀ ਹੋ ਇੰਨਾ ਨਾ, ਹਰੇਕ ਕਹਿੰਦਾ ਵੀ ਮੈਂ ਤਾਂ ਵਿਹਲਾ ਨਹੀਂ। ਪਰ ਕਰੇ ਕਿਆ।
ਸਹੀ ਗੱਲ।
ਓ ਲੈ, ਇੱਕ ਤਾਂ ਆ ਗਿਆ। ਬੀਬੀ ਬੀਬੀ ਬੀਬੀ। ਬਾਪੂ, ਬਾਪੂ।
ਉਡੀਕਦੀ ਰਹੀ ਤੁਹਾਨੂੰ ਮਿਲਣ ਲਈ, ਉਡੀਕਦੀ ਰਹੀ ਤੈਨੂੰ, ਤੇਰੇ ਬੱਚਿਆਂ ਨੂੰ। ਓਏ ਤੁਸੀਂ ਇੱਕ ਵਾਰ ਤਾਂ ਆ ਕੇ ਉਹਨੂੰ ਮਿਲ ਜਾਂਦੇ ਹੈਂ।
ਬਾਪੂ, ਬਾਪੂ, ਮੈਨੂੰ ਛੁੱਟੀ ਨਹੀਂ ਮਿਲੀ, ਬਹੁਤ ਬਿਜ਼ੀ ਸੀਗਾ ਮੈਂ।
ਬੱਚੇ ਕਿੱਥੇ ਆ ਤੇਰੇ? ਉਹ ਜਾਂਦੀ ਵਾਰੀ ਦਾਦੀ ਦਾ ਮੂੰਹ ਤਾਂ ਦੇਖ ਲੈਂਦੇ ਹੈਂ, ਉਹਨੂੰ ਹੱਥ ਤਾਂ ਲਾ ਲੈਂਦੇ।
ਬਾਪੂ, ਬੱਚਿਆਂ ਦੇ ਪੇਪਰ ਚੱਲਦੇ ਆ, ਉਹਨਾਂ ਨੇ ਤਰੱਕੀ ਵੀ ਤਾਂ ਕਰਨੀ ਹੈ ਨਾ, ਉਹਨਾਂ ਨੂੰ ਛੁੱਟੀ ਨਹੀਂ ਮਿਲ ਸਕਦੀ ਬਾਪੂ।
ਓਏ ਪਰ ਉਹ ਤਾਂ ਤੜਫਦੀ ਰਹੀ ਨਾ ਵੀ ਮੈਂ ਆਪਣੇ ਪੋਤਿਆਂ ਨੂੰ ਦੇਖਾਂ, ਆਪਣੇ ਮੁੰਡੇ ਨੂੰ ਵੇਖਾਂ। ਉਹ ਇੱਕ ਵਾਰ ਤਾਂ ਆ ਜਾਂਦਾ ਤੂੰ, ਇੱਕ ਵਾਰ ਤਾਂ ਆ ਜਾਂਦਾ। ਤੇਰਾ ਭਰਾ ਕਿੱਥੇ ਆ?
ਬਾਪੂ ਜੀ, ਇੰਨੇ ਤਾਂ ਤੁਸੀਂ ਵੀ ਸਿਆਣੇ ਹੋ ਕਿ ਆਉਣ ਜਾਣ 'ਚ ਪੈਸੇ ਬਹੁਤ ਲੱਗਦੇ ਆ, ਤੇ ਬਾਈ ਬਿਜ਼ੀ ਵੀ ਬਹੁਤ ਸੀਗਾ, ਉਹਨਾਂ ਤੋਂ ਆਇਆ ਨਹੀਂ ਗਿਆ। ਤੇ ਉਹਦਾ ਮੈਨੂੰ ਫੋਨ ਆਇਆ ਸੀ, ਕਹਿੰਦਾ ਹੁਣ ਤੂੰ ਬੀਬੀ ਬਾਰੇ ਜਾਇਆ ਤੇ ਬਾਪੂ ਬਾਰੇ ਮੈਂ ਜਾਊਂਗਾ।
ਹੈਲੋ, ਚੰਗਾ ਕੀਤਾ ਪੁੱਤ, ਬਹੁਤ ਚੰਗਾ ਕੀਤਾ। ਹੁਣ ਤੂੰ ਉਹਨੂੰ ਕਹਿ ਦੀ ਕਿ ਬਾਪੂ ਬਾਰੇ ਆਉਣ ਦੀ ਲੋੜ ਨਹੀਂ, ਤੂੰ ਦੋਨਾਂ ਦਾ ਇਕੱਠਾ ਹੀ ਕਿਰਿਆ ਕਰਮ ਕਰਿਆ ਆ, ਤੁਹਾਨੂੰ ਆਉਣ ਦੀ ਲੋੜ ਨਹੀਂ ਹੁਣ। ਓਏ ਮੈਨੂੰ ਇਹਦੇ ਗਏ ਦਾ ਇੰਨਾ ਦੁੱਖ ਨਹੀਂ ਹੋਇਆ ਜਿੰਨਾ ਤੇਰਾ ਆਏ ਦਾ ਦੁੱਖ ਹੋਇਆ ਮੈਨੂੰ।
ਬਾਪੂ, ਬਸ ਬਾਪੂ। ਚਲੋ ਬਾਪੂ ਜੀ, ਨਿਬੇੜੋ ਫਿਰ, ਮੈਂ ਕੱਲ ਜਾਣਾ ਵੀ ਆ, ਮੀਟਿੰਗ ਆ ਮੇਰੀ।
ਓ ਜਾ ਦਫਾ ਹੋ। ਓਏ ਸਾਡੇ ਪਿੰਡਾਂ 'ਚ ਇੰਨਾ ਕੁ ਰੀਤੀ ਰਿਵਾਜ ਹੈਗਾ ਵੀ ਕਿਵੇਂ ਕਿਸੇ ਦੇ ਸੁੱਖ ਦੁੱਖ 'ਚ ਖੜੀਦਾ। ਓਏ ਮੈਂ ਆਪੇ ਕਰ ਲੂੰਗਾ ਇਹਦਾ ਸੰਸਕਾਰ, ਜਾ ਦਫਾ ਹੋ ਜਾ ਇੱਥੋਂ, ਲੱਗਦਾ ਨਿਬੇੜਨ ਦਾ। ਓਏ ਲੋਕੋ, ਓਏ ਆਪਣੇ ਬੱਚਿਆਂ ਨੂੰ ਇੰਨਾ ਵੀ ਨਾ ਪੜਾਓ ਲਿਖਾਓ, ਇੰਨਾ ਕਾਮਯਾਬ ਵੀ ਨਾ ਕਰੋ ਕਿ ਉਹ ਤੁਹਾਡੇ ਸੰਸਕਾਰ ਤੇ ਆ ਕੇ ਤੁਹਾਨੂੰ ਅਹਿਸਾਨ ਜਤਾਉਣ। ਮੈਂ ਆਪੇ ਕਰ ਲੂੰ ਸੰਸਕਾਰ ਇਹਦਾ।
ਬਲਦੇਵ ਸਿੰਘ, ਹੁਣ ਕੀ ਬਣਦਾ? ਹੌਸਲਾ ਕਰ ਜਰਾ, ਹੌਸਲਾ। ਉੱਠ। ਹੁਣ ਰੋਇਆ ਕੀ ਬਣਦਾ? ਬੈਠ ਇੱਥੇ। ਬਸ ਤਾਇਆ। ਬਸ ਬਲਦੇਵ ਸਿੰਘ, ਬਸ। ਜੀਵਨ ਸਾਥੀ ਚਲਿਆ ਜਾਵੇ ਨਾ, ਬੰਦੇ ਦੀ ਜ਼ਿੰਦਗੀ ਅਧੂਰੀ ਰਹਿ ਜਾਂਦੀ ਹੈ।
ਇੱਕ ਸਵਾਲ ਹੈ ਤੁਹਾਨੂੰ ਸਾਰਿਆਂ ਨੂੰ ਕਿ ਮਾਪੇ ਆਪਣੇ ਬੱਚਿਆਂ ਨੂੰ ਇਸ ਲਈ ਪੜ੍ਹਾਉਂਦੇ ਲਿਖਾਉਂਦੇ ਨੇ ਕਿ ਵੱਡੀਆਂ ਨੌਕਰੀਆਂ ਹਾਸਲ ਕਰਨ, ਵੱਡੇ ਅਹੁਦਿਆਂ ਤੇ ਜਾਣ ਤੇ ਬੁੱਢੇ ਮਾਪਿਆਂ ਨੂੰ ਭੁੱਲ ਜਾਣ। ਤੇ ਜਦੋਂ ਮਾਪਿਆਂ ਦੀ ਮੌਤ ਹੋਵੇ ਤੇ ਉਹਨਾਂ ਦੇ ਸੰਸਕਾਰ ਤੇ ਆ ਕੇ ਅਹਿਸਾਨ ਜਤਾਉਣ ਕਿ ਅਸੀਂ ਬਹੁਤ ਵੱਡਾ ਪੁੰਨ ਕੀਤਾ ਤੁਹਾਡੇ ਲਈ। ਕੀ ਇਹ ਸਹੀ ਹੈ ਜਾਂ ਗਲਤ? ਇਹਦਾ ਜਵਾਬ ਤੁਸੀਂ ਜ਼ਰੂਰ ਦਿਓ। ਅਸੀਂ ਇੰਤਜ਼ਾਰ ਕਰਾਂਗੇ।